ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਆਖੋ। ਬਹੁਤੀ ਕਰਕੇ ਬਹੁਤੀ ਵਾਰ ਇਸ ਪਾਠ ਨੂੰ ਆਖੋ ਕਰਕੇ ਪੜ੍ਹਿਆ ਜਾਂਦਾ। ਆਖੋ, ਐੜੇ ਕੰਨਾ ਖੱਖੇ ਹੋੜਾ, ਆਖੋ। ਪਰ ਆਖੋ ਨਹੀਂ, ਐੜੇ ਨੂੰ ਕੰਨਾ ਖੱਖਾ ਹਾਹੇ ਨੂੰ ਔਂਕੜ, ਆਖੋ। ਕਰਮ ਕੇਤੇ ਪਵਨ ਪਵਨ ਪਾਣੀ ਵੈਸੰਤਰ। ਇਹ ਹੁਣ ਵਸੰਤਰ ਵੀ ਨਹੀਂ ਕਹਿਣਾ, ਵਸੰਤਰ ਤੇ ਬਸੰਤਰ ਵੀ ਨਹੀਂ ਕਹਿਣਾ ਜਾਂ ਬੈਸੰਤਰ ਵੀ ਨਹੀਂ ਕਹਿਣਾ। ਇਹ ਵਵੇ ਨਾਲ ਇੱਥੇ ਪਾਠ ਆਇਆ ਹੈ ਔਰ ਦੋ ਲਾਵਾਂ ਲੱਗੀਆਂ ਨੇ। ਵੈਸੰਤਰ ਇਕੱਠਾ ਪੜ੍ਹਨਾ ਹੈ, ਵੈਸੰਤਰ। ਕੇਤੇ ਕਾਨ, ਇਹਨੂੰ ਕਾਨ ਜਾਂ ਹੋਰ ਕਿਸੇ ਢੰਗ ਨਾਲ ਨਹੀਂ ਪੜ੍ਹਨਾ। ਕੇਤੇ ਕਾਨ ਮਹੇਸ਼, ਕੇਤੇ ਬਰਮੇ ਬਰਮੇ, ਇਹ ਕਲਾਮ ਦੇ ਨਾਲ ਹੈ। ਘਾੜਤ ਘੜੀਐ ਘੜੀਐ, ਘੱਗਾ ਡਾੜੇ ਬਿਹਾਰੀ ਐੜਾ ਤੇ ਫਿਰ ਹਾਹੇ ਸਿਹਾਰੀ, ਘੜੀਐ। ਰੂਪ ਰੰਗ ਕੇ ਵੇਸ, ਕੇਤੀਆ ਕਰਮ ਕੇਤੀਆ, ਬਿੰਦੀ ਨਹੀਂ ਲਾਉਣੀ, ਕੇਤੀਆਂ ਨਹੀਂ ਕਹਿਣਾ ਜਾਂ ਕੇਤਿਆਂ ਨਹੀਂ ਕਹਿਣਾ, ਇਹਨੂੰ ਕੇਤੀਆ। ਕਰਮ ਭੂਮੀ ਮੇਰ ਕੇਤੇ, ਇੱਥੇ ਵਿਸ਼ਰਾਮ ਆਵੇਗਾ। ਕੇਤੇ ਧੂ ਉਪਦੇਸ਼, ਕੇਤੇ ਇੰਦ ਚੰਦ, ਇਹ ਜਮਕ ਲੱਗੇਗੀ ਦੋ ਥਾਵਾਂ ਤੇ। ਕੇਤੇ ਇੰਦ ਜਮਕ ਚੰਦ, ਫਿਰ ਸੂਰ ਕੇਤੇ, ਕੇਤੇ ਤੇ ਫਿਰ ਵਿਸ਼ਰਾਮ ਲੱਗੇਗਾ। ਸੂਰ ਕੇਤੇ, ਕੇਤੇ ਮੰਡਲ ਦੇਸ, ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਸਿੱਧ ਜਮਕ ਬੁੱਧ ਫਿਰ ਜਮਕ ਨਾਥ ਕੇਤੇ, ਇੱਥੇ ਵਿਸ਼ਰਾਮ ਆਵੇਗਾ। ਕੇਤੇ ਦੇਵੀ ਵੇਸ, ਕੇਤੇ ਦੇਵ ਦਾਨਵ ਮੁਨਿ ਕੇਤੇ, ਕੇਤੇ ਦੇਵ ਯਮਕ, ਦਾਨਵ ਯਮਕ, ਮੁਨਿ ਕੇਤੇ, ਕੇਤੇ ਤੇ ਵਿਸ਼ਰਾਮ ਆਵੇਗਾ। ਕੇਤੇ ਰਤਨ ਸਮੁੰਦ, ਰਤਨ ਪੋਲਾ ਜਿਹਾ ਪੜ੍ਹਨਾ ਹੈ, ਸਮੁੰਦ ਕੱਸ ਕੇ ਪੜ੍ਹਨਾ ਹੈ। ਕੇਤੀਆ ਖਾਣੀ, ਕੇਤੀਆ ਬਾਣੀ। ਕੇਤੀਆ, ਇਹਨੂੰ ਕੇਤਿਆਂ ਕੇਤਿਆਂ ਨਹੀਂ ਕਰਕੇ ਪੜ੍ਹਨਾ ਜਾਂ ਕੇਤੀਆਂ ਕੇਤੀਆਂ ਕਰਕੇ ਨਹੀਂ ਪੜ੍ਹਨਾ। ਕੇਤੀਆ ਖਾਣੀ, ਕੇਤੀਆ ਬਾਣੀ, ਕੇਤੇ ਪਾਤ ਨਰਿੰਦ। ਇਹ ਕੱਸ ਕੇ ਰਾਰੇ ਨੂੰ ਸਿਹਾਰੀ ਹੈ, ਉੱਤੇ ਟਿੱਪੀ ਹੈ, ਸੋ ਨਰਿੰਦ ਕਰਕੇ ਪੜ੍ਹਿਆ ਜਾਵੇਗਾ। ਕੇਤੀਆ ਸੁਰਤੀ ਯਮਕ ਲਾ ਕੇ, ਸੇਵਕ ਕੇਤੇ, ਫਿਰ ਇੱਥੇ ਵਿਸ਼ਰਾਮ। ਨਾਨਕ ਅੰਤ ਨ ਅੰਤ। ਗਿਆਨ ਖੰਡ ਮਹਿ, ਇੱਥੇ ਵਿਸ਼ਰਾਮ। ਗਿਆਨ ਪ੍ਰਚੰਡ, ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਪ੍ਰਚੰਡ ਰਾਰਾ ਪੂਰਾ ਹੈ। ਕਈ ਥਾਵਾਂ ਤੇ ਪੱਪੇ ਦੇ ਚਰਨਾਂ ਵਿੱਚ ਰਾਰਾ ਅੱਧਾ ਆਉਂਦਾ ਹੈ, ਉੱਥੇ ਪ੍ਰਚੰਡ ਕਰਕੇ ਤੇਜ਼ੀ ਨਾਲ ਪੜ੍ਹਨਾ ਹੈ। ਇੱਥੇ ਰਾਰਾ ਪੂਰਾ ਹੈ, ਸੋ ਪ੍ਰਚੰਡ ਕਰਕੇ ਪੜ੍ਹਨਾ ਹੈ। ਤਿੱਥੈ ਨਾਦ ਵਿਨੋਦ ਕੋਡ ਆਨੰਦ। ਸਰਮ, ਇਹਨੂੰ ਸ਼ਰਮ ਨਹੀਂ ਕਹਿਣਾ। ਸਰਮ ਖੰਡ ਕੀ ਬਾਣੀ ਰੂਪ। ਬਾਣੀ ਨੰਨੇ ਨਾਲ ਨਹੀਂ, ਨਾਣੇ ਨਾਲ ਪੜ੍ਹਨੀ ਹੈ। ਬਾਣੀ ਰੂਪ। ਤਿੱਥੈ ਘਾੜਤ, ਘਾੜਤ ਪੋਲਾ ਜਿਹਾ ਪੜ੍ਹਿਆ ਜਾਊਗਾ। ਘੜੀਐ ਬਹੁਤ ਅਨੂਪ, ਅਨੂਪ ਦਾ ਐੜਾ ਬੁਲਾ ਕੇ ਇਹ ਉਚਾਰਨ ਕਰਨਾ ਹੈ। ਅਨੂਪ ਤਾ ਕੀਆ, ਤੱਤੇ ਨੂੰ ਕੰਨਾ ਲੱਗਾ ਹੈ, ਉੱਤੇ ਬਿੰਦੀ ਨਹੀਂ ਲਾਉਣੀ। ਤਾ ਕੀਆ, ਕੀਆਂ ਵੀ ਨਹੀਂ ਕਹਿਣਾ, ਬਿੰਦੀਆਂ ਨਹੀਂ ਲਾਉਣੀਆਂ। ਤਾ ਕੀਆ ਗੱਲਾ ਕਥੀਆ ਨਾ ਨਾ ਜਾਹਿ। ਇਹ ਸਾਰੀਆਂ ਥਾਵਾਂ ਤੇ ਬਿੰਦੀਆਂ ਨਹੀਂ ਲਾਉਣੀਆਂ।
ਸੋ ਜੇ ਕੋ ਕਹੈ ਪਿਛੈ ਪਛਤਾਇ, ਜੇ ਕੋ ਵੱਖਰੇ ਵੱਖਰੇ ਪੜ੍ਹਨੇ ਹਨ, ਜੇ ਕੋ ਇਕੱਠਾ ਨਹੀਂ। ਜੇ ਕੋ ਕਹੈ ਜਮਕ ਲਾ ਕੇ, ਪਿਛੈ ਪਿੱਛੇ ਇੱਕ ਲਾਮ ਲਾ ਕੇ ਨਹੀਂ, ਦੋ ਲਾਵਾਂ ਲਾ ਕੇ ਪੜ੍ਹਨਾ ਹੈ। ਪਿਛੈ ਪਛਤਾਇ, ਤਿੱਥੈ ਘੜੀਐ ਸੁਰਤ ਜਮਕ ਲਾ ਕੇ, ਮਤ ਜਮਕ ਲਾ ਕੇ, ਮਨ ਜਮਕ ਲਾ ਕੇ, ਬੁੱਧ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾ ਸਿੱਧਾ ਕੀ ਸੁਧ। ਕਰਮ ਖੰਡ ਕੀ, ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ। ਤਿੱਥੈ ਜੋਧ ਮਹਾ ਬਲ, ਬਲ ਪੋਲਾ ਜਿਹਾ ਪੜ੍ਹਨਾ ਹੈ, ਬਲ ਨਹੀਂ ਕਹਿਣਾ। ਬਲ ਸੂਰ, ਸੂਰ ਲੰਬਾ ਕਰਕੇ ਸੱਸੇ ਨੂੰ ਦੋ ਔਂਕੜਾਂ, ਸੂਰ ਭਾਵ ਸੂਰਮਾ। ਤਿਨ ਮਹਿ, ਤਿਨ ਮਹਿ ਰਾਮ ਰਹਿਆ ਭਰਪੂਰ। ਆ ਜੋ ਇੱਕ ਤਾਂ ਰਹਿਆ, ਇਹਨੂੰ ਰਿਹਾ ਪੜ੍ਹਿਆ ਜਾਂਦਾ, ਰਿਆ, ਰਿਆ, ਰਹਿਆ। ਇੱਕ ਭੱਬਾ ਰਾਰਾ ਭਰ, ਪੱਪੇ ਨੂੰ ਦੋ ਔਂਕੜ, ਰਾਰਾ ਪੂਰ, ਭਰਪੂਰ। ਤਿੱਥੈ ਸੀਤੋ ਸੀਤਾ, ਥੋੜ੍ਹੇ ਥੋੜ੍ਹੇ ਕੱਸ ਕੇ ਪੜ੍ਹਨੇ ਹਨ ਇਹ ਸ਼ਬਦ। ਮਹਿਮਾ ਮਾਹਿ, ਤਾ ਕੇ ਵੱਖਰੇ ਵੱਖਰੇ ਕਰਕੇ ਪੜ੍ਹਨੇ ਹਨ, ਤਾਕੇ ਨਹੀਂ ਕਹਿਣਾ। ਤਾ ਕੇ ਰੂਪ ਨ ਕਥਨੇ ਜਾਹਿ, ਨਾ ਓਹ, ਊੜੇ ਹੋੜਾ ਹਾਹੇ ਸਿਹਾਰੀ, ਓਹ ਮਰਹਿ ਨ ਠਾਗੇ ਜਾਹਿ। ਜਾ ਜੱਜੇ ਨੂੰ ਕੰਨਾ ਥੋੜ੍ਹਾ ਜਿਹਾ ਲੰਬਾ ਕਰਕੇ ਜਾਹਿ। ਜਿਨ ਕੈ, ਜਿਨ ਕੈ, ਜਿਨ ਪੂਲਾ ਪੋਲਾ ਪੜ੍ਹਨਾ ਹੈ। ਜਿਨ ਕੈ ਰਾਮ ਜਮਕ ਲਾ ਕੇ, ਵਸੈ, ਵਸੈ ਥੋੜ੍ਹਾ ਜਿਹਾ ਕੱਸ ਕੇ ਪੜ੍ਹਨਾ ਹੈ। ਵਸੈ ਮਨ, ਮਨ ਪੋਲਾ ਪੜ੍ਹਨਾ ਹੈ। ਮਨ ਮਾਹਿ, ਤਿੱਥੈ ਭਗਤ ਵਸਹਿ ਥੋੜਾ ਜਿਹਾ ਕੱਸ ਕੇ, ਵਸਹਿ ਕੇ, ਇਹਨੂੰ ਕੈ ਨਹੀਂ ਪੜਨਾ, ਕੇ ਲੋ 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 ਲੱਲੇ ਹੋੜਾ, ਅੱਗੇ ਅੱਗੇ ਮੁਕਤਾ ਐੜਾ ਹੈ, ਥੋੜਾ ਜਿਹਾ ਲੋ ਲੰਮਾ ਕਰਕੇ ਪੜਨਾ ਹੈ। ਕਰਹਿ ਆਨੰਦ ਸੱਚਾ, ਥੋੜਾ ਜਿਹਾ ਕੱਸ ਕੇ, ਸੱਚਾ ਮਨ ਸੋਇ। ਸੱਚ ਖੰਡ, ਸੱਚ ਥੋੜਾ ਜਿਹਾ ਕੱਸ ਕੇ, ਖੰਡ ਵਸੈ, ਵਸੈ ਵੀ ਕੱਸ ਕੇ ਥੋੜਾ ਜਿਹਾ, ਵਸੈ ਨਿਰੰਕਾਰ। ਕਰ ਕਰ ਵੱਖਰਾ ਵੱਖਰਾ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਵਰਭੰਡ। ਜੇ ਕੋ ਕਥੈ ਤ ਅੰਤ ਤ, ਤਾਂ ਨਹੀਂ ਕਹਿਣਾ, ਤੱਤੇ ਨੂੰ ਕੰਨਾ ਲਾ ਕੇ ਨਹੀਂ ਬੋਲਣਾ। ਜਿਵੇਂ ਨੰਨਾ ਮੁਕਤਾ ਆਉਂਦਾ ਹੈ, ਐਵੇਂ ਤੱਤਾ ਮੁਕਤਾ ਆਇਆ ਹੈ। ਸੋ ਜੇ ਕੋ ਕਥੈ ਤ ਅੰਤ ਨ ਅੰਤ। ਤਿੱਥੈ ਲੋ ਲੋ ਆਕਾਰ, ਇਹ ਬਹੁਤਾ ਕਰਕੇ ਆਕਾਰ ਪੜਿਆ ਜਾਂਦਾ, ਐੜੇ ਨੂੰ ਕੰਨਾ ਨਹੀਂ ਬੁਲਾਇਆ ਜਾਂਦਾ। ਆਕਾਰ, ਆਕਾਰ ਤੇ ਆਕਾਰ, ਆਕਾਰ ਬਿਲਕੁਲ ਵੀ ਵੱਖਰਾ ਨਹੀਂ ਕਰਨਾ। ਸੋ ਐੜੇ ਨੂੰ ਕੰਨਾ ਬੜੇ ਧਿਆਨ ਵਿੱਚ ਰੱਖ ਕੇ ਉਚਾਰਨ ਕਰਨਾ ਹੈ ਜੀ। ਜਿਵ ਜਿਵ ਹੁਕਮ, ਇੱਥੇ ਜਮਕ ਲਾ ਕੇ, ਛੋਟਾ ਵਿਸ਼ਰਾਮ ਲਾ ਕੇ, ਜਿਵ ਜਿਵ ਹੁਕਮ ਤਿਵੈ, ਇਹਨੂੰ ਤਿਵੇਂ ਨਹੀਂ ਕਹਿਣਾ, ਤਿਵੇਂ, ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ। ਨਾਨਕ ਕਥਨਾ, ਇਹਨੂੰ ਕਥਣਾ ਨਾਣੇ ਨਾਲ ਨਹੀਂ ਪੜਨਾ। ਨਾਨਕ ਕਥਨਾ ਕਰੜਾ ਸਾਰ।